ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਹਿੰਮਤਪੁਰਾ ਦੀ ਨਵੀਂ ਪੰਚਾਇਤ ਨੇ ਅੱਜ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਤੇ ਪਿੰਡ ਦੀ ਸਾਫ਼ ਸਫਾਈ ਲਈ ਇੱਕ ਅ, ਵੀਰ ਨੂੰ ਰੁਜ਼ਗਾਰ ਵੀ ਦਿੱਤਾ ਤੇ ਜਿੰਨਾ ਵੀ ਇਹ ਆਪਣਾ ਨਾਲੀਆਂ, ਗੰਦੀਆਂ ਨਾਲੀਆਂ ਦਾ ਜਿਹੜਾ ਕੂੜਾ ਕਰਕਟ ਨਿਕਲੂਗਾ ਜਾਂ ਪਿੰਡ 'ਚ ਕਿਤੇ ਵੀ ਕੋਈ ਅ, ਸਾਂਝੀ ਜਗ੍ਹਾ ਤੇ ਸਾਫ਼ ਸਫਾਈ ਦਾ ਹੈਗੀ ਮੁਹਿੰਮ ਤੋਰੀ ਆ, ਤੇ ਉਹਦੇ ਲਈ ਬਾਈ ਨੂੰ ਇੱਕ ਰਿਕਸ਼ਾ ਲੈ ਕੇ ਦਿੱਤਾ, ਰੇਹੜੀ ਲੈ ਕੇ ਦਿੱਤੀ ਆ ਤੇ ਇਹ ਸਾਰੇ ਪਿੰਡ ਦੀ ਵੀਰ ਸਫਾਈ ਕਰੂਗਾ। ਜਿੰਨਾ ਵੀ ਹੈਗਾ ਮਟੀਰੀਅਲ ਨਾਲੀਆਂ ਦਾ ਨਿਕਲੂਗਾ ਤੇ ਉਹ ਇਹ ਚੱਕੂਗਾ ਵੀ। ਤੇ ਇਹ ਵੀਰ ਨੂੰ ਇੱਕ ਤਨਖਾਹ ਤੇ ਰੱਖਿਆ ਗਿਆ, ਮਹੀਨੇ ਵਾਈਜ਼ ਇਹਨਾਂ ਦੀ ਤਨਖਾਹ ਇਹ ਬਾਈ ਪੰਚਾਇਤ ਕੰਨਿਓ ਦਿੱਤੀ ਜਾਊਗੀ। ਤੇ ਪਿੰਡ ਦੇ ਨਵੇਂ ਬਣੇ ਸਰਪੰਚ ਸਰਦਾਰ ਬਾਦਲ ਸਿੰਘ ਜੀ ਆ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਬਾਈ ਜੀ, ਅੱਜ ਦਾ ਜਿਹੜਾ ਇਹ ਨੇਕ ਉਪਰਾਲਾ ਤੁਸੀਂ ਅਹ, ਨਵੇਂ ਸਾਲ ਤੇ ਸ਼ੁਰੂ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਜੀ ਆਪਣੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਮੇਰੇ ਵੱਲੋਂ, ਸਮੂਹ ਗ੍ਰਾਮ ਪੰਚਾਇਤ ਤੇ ਸੈਕਟਰੀ ਸਾਹਿਬ ਮਨਜੀਤ ਸਿੰਘ ਕਾਂਗੜ ਤੇ ਮੇਰੇ ਯਾਰ ਮਿੱਤਰਾਂ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ। ਤੇ ਇਹ ਜਿਹੜੀ ਆਪਾਂ ਸ਼ੁਰੂਆਤ ਕਰਨ ਲੱਗ ਲਿਆ ਅੱਜ ਨਵੇਂ ਸਾਲ ਦੀ, ਇਹ ਆਪਣੇ ਪਹਿਲਾਂ ਸਫਾਈ ਵਾਸਤੇ ਪਿੰਡ 'ਚ ਮੁੰਡਾ ਰੱਖਿਆ ਹੋਇਆ ਸੀ, ਪਹਿਲਾਂ ਦੂਜੀ ਪੰਚਾਇਤ ਦਾ ਵੀ ਰੱਖਿਆ ਹੋਇਆ ਸੀ, ਯਾਨੀ ਉਹਦੇ ਨਾਲ ਚੱਕਣ ਦਾ ਪ੍ਰਬੰਧ ਹੈ ਨਹੀਂ ਸੀਗਾ ਜੀ।
ਜੀ।
ਉਹ ਜਿਵੇਂ ਨਾਲੀਆਂ ਕੱਢਤੀਆਂ ਉਹਨੇ, ਗਾਰਾ ਉੱਥੇ ਬਾਰਾਂ 'ਚ ਹੀ ਪਿਆ ਰਹਿੰਦਾ ਸੀਗਾ, ਉਹ ਫਿਰ ਉਵੇਂ ਬੀਆਂ ਖਰਾਬ ਹੋਈ ਜਾਂਦੀਆਂ ਸੀ।
ਜੀ। ਜੀ।
ਆਪਾਂ ਉਹ ਸੋਚ ਕੇ ਆਪਾਂ ਨਾਲ ਆ ਰਕਸ਼ੇ ਦਾ ਜਿਹੜਾ ਆਹ ਰੇੜਾ ਲਿਆਂਦਾਗਾ, ਇਹ ਨਾਲ ਚੱਕਣ ਦਾ ਪ੍ਰਬੰਧ ਕਰਿਆ।
ਜੀ।
ਉਹ ਮੁੰਡੇ ਨੂੰ ਰੱਖਿਆ ਆਪਾਂ ਗੋਗੀ ਨੂੰ, ਲੋੜਵੰਦ ਪਰਿਵਾਰ ਚੋਂ ਆ ਉਹ ਮੁੰਡਾ, ਉਹਨੂੰ ਆਪਾਂ ਪਿੰਡ ਦੀ ਖਾਤਰ ਰੱਖਿਆ ਜੀ ਸਾਰੀ ਗ੍ਰਾਮ ਪੰਚਾਇਤ ਵੱਲੋਂ।
ਜੀ। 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 ਤੇ ਇੱਕ ਤੁਸੀਂ ਆ ਜਿਹੜਾ ਇੱਥੇ ਅ, ਬੌਰੀਆਂ ਸਿੱਖਾਂ ਦੇ ਵਿਹੜੇ ਦੇ ਵਿੱਚ ਨਾ ਇੱਕ ਬਹੁਤ ਹੀ ਵਧੀਆ ਪ੍ਰੋਜੈਕਟ ਲਾਇਆ, ਤੇ ਇਹ ਵੀ ਸੋਚ ਤੁਹਾਡੀ ਮੈਂ ਕਹਿੰਦਾ ਬਹੁਤ ਵਧੀਆ ਲੱਗੀ ਤੇ ਇਹ ਵੀ ਵਧੀਆ ਉਪਰਾਲਾ ਨਾ।
ਹਾਂਜੀ, ਹਾਂਜੀ, ਧੰਨ ਹਾਂਜੀ ਹਾਂਜੀ
ਤੇ ਮੈਂ ਕਹਿੰਦਾ ਕਿਸੇ ਪਿੰਡਾਂ ਦੇ ਵਿੱਚ ਨੇੜੇ ਤੇੜੇ ਆਪਣੇ ਇਹੋ ਜਿਹਾ ਜਿਹੜਾ ਪ੍ਰੋਜੈਕਟ ਨਹੀਂ ਲੱਗਿਆ, ਤੇ ਇਹ ਵੀ ਪੰਚਾਇਤ ਦਾ ਬਹੁਤ ਵਧੀਆ ਉਦਮ ਆ।
ਹਾਂਜੀ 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 ਧੰਨਵਾਦ ਜੀ, ਧੰਨਵਾਦ।
ਤੇ ਇਹਦੇ ਬਾਰੇ ਵੀ ਮੈਂ ਅ, ਤੁਹਾਨੂੰ ਦੋ ਸ਼ਬਦ ਤੁਸੀਂ ਜ਼ਰੂਰ ਦੱਸੋ ਵੀ ਇਹ ਕਿਵੇਂ ਤੁਹਾਡੀ ਸੋਚ ਬਣੀ ਵੀ ਇਹ ਪ- ਪ੍ਰੋਜੈਕਟ ਲਾਇਆ ਜਾ।
ਹਾਂਜੀ, ਇਹ ਪਤਾ ਜੀ ਇੱਥੇ ਇਹ ਗਰੀਬ ਬਸਤੀ ਹੈ ਇੱਥੇ ਬੌਰੀਆਂ ਸਿੱਖਾਂ ਦੀ, ਇੱਥੇ ਬਹੁਤ ਗਰਕ ਪਿਆ ਸੀਗਾ, ਇੱਥੇ ਸੱਪਾਂ ਦਾ ਘਰ ਹੀ ਬਣਿਆ ਹੋਇਆ ਸੀ ਜਾਣੀ ਇੱਕ ਹਿਸਾਬ ਨਾਲ ਨਾ, ਤੇ ਪਾਣੀ ਦਾ ਕੋਈ ਪ੍ਰਬੰਧ ਹੈ ਨਹੀਂ ਸੀ ਨਿਕ- ਨਿਕਾਸ ਦਾ।
ਜੀ। ਜੀ। ਜੀ।
ਉਹਨੂੰ ਦੇਖਦੇ ਹੋਏ ਅਸੀਂ ਫਿਰ ਇਹ ਜਿਹੜਾ ਆਪਣਾ ਛੱਪੜ ਦਾ ਹੁਣ ਬਹੁਤ ਵਧੀਆ ਜਿਹੜਾ ਬਣਾਇਆਗਾ, ਇਹ ਤਾਂ ਜਾਣੀ ਆਪਣੇ ਬ- ਸਰਪੰਚ ਬਣਨ ਤੋਂ ਪਹਿਲਾਂ ਹੀ ਸ਼ੁਰੂ ਕਰਾਤਾ ਸੀਗਾ ਇਹ, ਜਦੋਂ ਪ੍ਰਬੰਧਕ ਲੱਗਿਆ ਉਹਦੀ ਇਹ ਸ਼ੁਰੂ ਕਰਤਾ ਸੀਗਾ ਇਹ ਕੰਮ।
ਜੀ। ਜੀ। ਤੇ ਆਉਣ ਵਾਲੇ ਕਾਰਜਾਂ ਬਾਰੇ ਥੋੜਾ ਜਿਹਾ ਚਾਨਣਾ ਪਾਓਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਕਾਰਜ ਕਰ?
ਹਾਂ, ਆਉਣ ਵਾਲੇ ਸਮੇਂ 'ਚ ਬਸ ਅਸੀਂ ਸਟੈਪ ਬਾਈ ਸਟੈਪ ਹੀ ਕੰਮ ਕਰਨੇ ਆ ਜੀ। ਬਸ ਅੱਜ ਨਵੀਂ ਸ਼ੁਰੂਆਤ ਅਸੀਂ ਤਾਂ ਕਰੀਏ, ਨਵਾਂ ਸਾਲ ਆਗਾ, ਅਸੀਂ ਕਿਹਾ ਵੀ ਨਵੀਂ ਆਪਣੀ ਸਫਾਈ ਦਾ ਹਨਾ ਵੀ ਪ੍ਰਬੰਧ ਕਰਕੇ ਪਿੰਡ ਦੀ ਦਾ ਪਹਿਲਾਂ ਇਹ ਜ਼ਰੂਰੀ ਸੀਗਾ ਜੀ।
ਜੀ। ਕਿਉਂਕਿ ਮੇਨ ਚੀਜ਼ ਤਾਂ ਜਿਵੇਂ
ਨਾਲੀਆਂ ਭਰੀਆਂ ਪਈਆਂ ਜੀ, ਬਹੁਤ ਬੁਰਾ ਹਾਲ ਆ, ਤੇ ਬਸ ਅੱਜ ਤੋਂ ਇਹ ਸਟਾਰਟ ਹੋ ਜਾਊਗਾ ਨਵੇਂ ਸਾਲ ਤੋਂ।
ਕਿਉਂਕਿ ਆਹ ਦਿਨਾਂ ਦੇ ਵਿੱਚ ਮਲੇਰੀਆ ਮੱਛਰ ਦਾ ਬਹੁਤ ਸਾਰੀਆਂ ਜਿਵੇਂ ਸੈੱਲ ਘਟ ਰਹੇ ਆ ਨਾ, ਤੇ ਇਹ ਚੀਜ਼ ਦੀ ਬਹੁਤ ਜ਼ਰੂਰੀ ਸੀਗਾ
ਹਾਂਜੀ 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 ਉਹ ਘਾਟ ਕਰਕੇ ਹੀ, ਸਫਾਈ ਦੀ ਘਾਟ ਕਰਕੇ ਫਿਰ ਗਰਕ ਬਣਿਆ ਪਿਆ ਸੀ ਜਿੱਥੇ ਉੱਥੇ ਪਰ ਪਾਣੀ ਖੜ ਜਾਂਦਾ, ਉਹਦਾ ਕਰਕੇ ਪਰ ਬਿਮਾਰੀਆਂ ਨੂੰ ਹਨਾ ਸੱਦਾ ਦੇਣ ਵਾਲਾ ਕੰਮ ਹੈ।
ਜੀ। ਕਈ ਵਾਰੀ ਐਂ ਹੁੰਦਾ ਵੀ ਅ, ਘਰਾਂ ਦੇ ਵਿੱਚ ਆਪਾਂ ਤੋਂ ਸਾਫ਼ ਸਫਾਈ ਨਹੀਂ ਹੁੰਦੀ, ਜਿਵੇਂ ਆਲੇ ਦੁਆਲੇ ਦੇ ਵਿੱਚ ਇਹ ਸਾਰੇ ਪਿੰਡ ਦੀ ਸਫਾਈ ਕਰੂਗਾ।
ਹਾਂਜੀ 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 ਤੇ ਇਹ ਮੁੰਡਾ ਰੱਖਿਆ ਜੀ ਬਸ ਪਿੰਡ ਦੇ ਪਿੰਡ ਵੀ ਸਾਥ ਦੇਵੇ ਨਾ ਸਾਰਾ, ਫੇਰ ਹੀ ਹਨਾ ਚੱਲਣਾ ਕੰਮ।
ਸਹੀ ਗੱਲ
ਯਾਨੀ ਅਸੀਂ ਸ਼ੁਰੂਆਤ ਕਰੀ, ਅੱਗੇ ਹੋਰ ਹਨਾ ਜਣੇ ਆਪਣਾ ਬ- ਵੱਧ ਚੜ੍ਹ ਕੇ ਹੋਰ ਵੀ ਕਰਾਂਗੇ ਕੰਮ ਪਿੰਡ ਦੇ ਹਨਾ।
ਜੀ।
ਇਹ ਤਾਂ ਅਜੇ ਛੋਟੀ ਜਿਹੀ ਸ਼ੁਰੂਆਤ ਕਰੀ ਹੈ ਕਿਰਾਂ ਜੀ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਪੰਚਾਇਤ ਦਾ ਜੀ।
ਹਾਂ, ਧੰਨਵਾਦ, ਮਿਹਰ ਮਿਹਰਬਾਨੀ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਆਪਾਂ ਗੱਲਬਾਤ ਕਰਦੇ ਹਾਂ ਸੈਕਟਰੀ ਮਨਜੀਤ ਕੁਮਾਰ ਜੀ ਨਾਲ।
ਤੇ ਜਿਹੜੇ ਇਹ ਵੀ ਆਪਣਾ ਇਹਨਾਂ ਦੇ ਸਹਿਯੋਗ ਦੇ ਨਾਲ ਹਿੰਮਤਪੁਰੇ ਕੰਮ ਹੁੰਦਾ ਤੇ ਇਹਨਾਂ ਦੀ ਦੇਖ ਰੇਖ ਹੀ ਅ, ਹੇਠ ਹੁੰਦਾ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰੀ ਪੰਚਾਇਤ ਨੂੰ ਜੀ।
ਤੇ ਜੀ, ਤੇ ਅੱਜ ਦੇ ਜਿਹੜਾ ਤੁਸੀਂ ਅ, ਨੇਕ ਕਾਰਜ ਕੀਤਾ, ਇਹਦੇ ਵਿੱਚ ਅ, ਕੀ ਬੋਲਣਾ ਚਾਹੋਗੇ ਜੀ ਤੁਸੀਂ?
ਤੇ ਜੇ- ਇਹ ਸਾਡੀ ਜਿਹੜੀ ਪੰਚਾਇਤ ਨਵੀਂ ਪੰਚਾਇਤ ਬਣੀ ਹੈ, ਪੰਚਾਇਤ ਦੀ ਬਹੁਤ ਵਧੀਆ ਸੋਚ ਹੈ ਜੀ। ਇਹ ਪੰਚਾਇਤ ਨੇ ਉਪਰਾਲਾ ਕੀਤਾ ਜੀ, ਕਹਿੰਦੇ ਜਿਹੜਾ ਆਪਣਾ ਨਾਲੀਆਂ ਦਾ ਕੂੜਾ ਕਰਕਟ ਨਿਕਲਦਾ ਜੀ, ਅੱਗੇ ਉਹ ਨਾਲੀਆਂ ਕੱਢ ਕੇ ਨਾਲੀਆਂ ਦੀ ਵਾਪਸ ਜਾ ਵੜਦਾ ਸੀਗਾ ਜੀ, ਵੀ ਉਹ ਕਿਉਂ ਕਿ ਉਹਨੂੰ ਬਾਹਰ ਚੱਕਣ ਵਾਸਤੇ ਅਸੀਂ ਰਕਸ਼ਾ ਰੇਹੜੀ ਲੈ ਕੇ ਦੇ- ਦਿੱਤੀ ਜਾਵੇ।
ਜੀ। ਜੀ। ਜੀ।
ਮੈਂ ਪੰਚਾਇਤ ਦਾ ਸਹਿਮਤ ਹੋ ਕੇ ਮਤਾ ਪਾ ਦਿੱਤਾ ਜੀ, ਰਕਸ਼ਾ ਜਿਹੜੀ ਲੜੀ ਨਵੀਂ ਲਈ ਅਸੀਂ ਜੀ, ਤੇ ਅੱਜ ਤੋਂ ਚਾਲੂ ਕਰਤਾ ਜੀ ਕੰਮ ਇਸ ਜੀ।
ਜੀ, ਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਹਿੰਮਤਪੁਰੇ ਤੁਸੀਂ
ਨਹੀਂ ਮਾਲਕ ਜੀ, ਅਸੀਂ ਤਾਂ ਮੈਂ ਪੰਚਾਇਤ ਦੇ ਨਾਲ ਮੈਨੂੰ ਕੰਮ ਕਰਨ ਦਾ ਸ਼ੌਂਕ ਆ ਜੀ। ਮਾਲਕ ਦੀ ਕਿਰਪਾ ਕਰਨੇ ਆਪਾਂ ਵੱਧ ਤੋਂ ਵੱਧ ਪਿੰਡ ਦੇ ਵਿਕਾਸ ਜੋ ਹੋ ਸਕਣ ਕਰ ਸਕੀਏ ਜੀ। ਮੈਨੂੰ ਇੱਥੇ ਤਿੰਨ ਮਹੀਨੇ ਹੋਇਆ ਇਹਨੂੰ ਜੁਆਇਨ ਕੀਤੇ ਨੂੰ ਜੀ। ਅਸੀਂ ਅਹ ਛੱਪੜ ਦਾ ਕੰਮ ਸ਼ੁਰੂ ਕੀਤਾ ਸੀ, ਅਸੀਂ ਸ਼ੁ- ਛੱਪੜ ਦਾ ਸ਼ੁਰੂਆਤ ਕੀਤਾ ਜੀ ਕੰਮ।
ਜੀ, ਬਹੁਤ ਬਹੁਤ ਧੰਨ-
ਇਹਨੂੰ ਸੀਚਲ ਮਾਡਲ ਬਣਾਇਆ ਜਿਹੜਾ ਜਿਹੜਾ ਸੀਚਲ ਮਾਡਲ ਬਣਾਇਆ ਇਹ ਪਾਣੀ ਸਾਫ਼ ਹੋ ਕੇ ਇਹ ਅਸੀਂ ਖੇਤਾਂ 'ਚ ਯੂਜ਼ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਧੰਨਵਾਦ।